ਮਹਾਰਾਜਾ ਰਣਜੀਤ ਸਿੰਘ ਜੀ ਦੇ ਦਸ ਯੁੱਧ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸ਼ਾਸਨ ਦੌਰਾਨ ਕਈ ਮਹੱਤਵਪੂਰਨ ਯੁੱਧ ਲੜੇ, ਜਿਨ੍ਹਾਂ ਨੇ ਸਿੱਖ ਸਾਮਰਾਜ ਦੀ ਸਥਾਪਨਾ ਅਤੇ ਵਿਸਤਾਰ ਵਿੱਚ ਅਹਿਮ ਭੂਮਿਕਾ ਨਿਭਾਈ।
ਇੱਕ ਲਾਹੌਰ ਦੀ ਜੰਗ ਸਤਾਰਾਂ ਸੌ ਨੜਿੰਨਵੇਂ। ਰਣਜੀਤ ਸਿੰਘ ਨੇ ਲਾਹੌਰ ਤੇ ਕਬਜ਼ਾ ਕਰਨ ਲਈ ਇਹ ਯੁੱਧ ਲੜਿਆ, ਜਿਸ ਨਾਲ ਲਾਹੌਰ ਸਿੱਖ ਸਾਮਰਾਜ ਦੀ ਰਾਜਧਾਨੀ ਬਣੀ।
ਦੋ ਅਮ੍ਰਿਤਸਰ ਦੀ ਜੰਗ ਅਠਾਰਾਂ ਸੌ ਦੋ। ਭੰਗੀ ਮਿਸਲ ਤੋਂ ਅੰਮ੍ਰਿਤਸਰ ਨੂੰ ਹਾਸਲ ਕਰਨ ਲਈ ਇਹ ਯੁੱਧ ਲੜਿਆ ਗਿਆ, ਜਿਸ ਨਾਲ ਹਰਿਮੰਦਰ ਸਾਹਿਬ ਤੇ ਸਿੱਖਾਂ ਦਾ ਪੂਰਾ ਨਿਯੰਤਰਣ ਸਥਾਪਿਤ ਹੋਇਆ। ਤਿੰਨ ਸਿਆਲਕੋਟ ਦੀ ਜੰਗ ਅਠਾਰਾਂ ਸੌ ਅੱਠ। ਸਿਆਲਕੋਟ ਤੇ ਕਬਜ਼ਾ ਕਰਨ ਲਈ ਰਣਜੀਤ ਸਿੰਘ ਨੇ ਇਹ ਯੁੱਧ ਲੜਿਆ, ਜਿਸ ਨਾਲ ਸਿੱਖ ਸਾਮਰਾਜ ਦਾ ਪੂਰਬੀ ਸੀਮਾ ਮਜ਼ਬੂਤ ਹੋਇਆ। ਚਾਰ ਕਸੂਰ ਦੀ ਜੰਗ ਅਠਾਰਾਂ ਸੌ ਸੱਤ। ਅਫਗਾਨ ਹਾਕਮ ਨਿਆਜ਼ ਬੇਗ ਨੂੰ ਹਰਾਉਣ ਲਈ ਇਹ ਯੁੱਧ ਲੜਿਆ ਗਿਆ, ਜਿਸ ਨਾਲ ਕਸੂਰ ਸਿੱਖ ਸਾਮਰਾਜ ਦਾ ਹਿੱਸਾ ਬਣਿਆ। ਪੰਜ ਮੁਲਤਾਨ ਦੀ ਜੰਗ ਅਠਾਰਾਂ ਸੌ ਅਠਾਰਾਂ। ਮੁਲਤਾਨ ਦੇ ਨਵਾਬ ਮੁਜ਼ੱਫਰ ਖਾਨ ਨੂੰ ਹਰਾਉਣ ਲਈ ਇਹ ਯੁੱਧ ਲੜਿਆ ਗਿਆ, ਜਿਸ ਨਾਲ ਮੁਲਤਾਨ ਸਿੱਖ ਸਾਮਰਾਜ ਵਿੱਚ ਸ਼ਾਮਲ ਹੋਇਆ। ਛੇ ਕਸ਼ਮੀਰ ਦੀ ਜੰਗ ਅਠਾਰਾਂ ਸੌ ਉੱਨੀ। ਅਫਗਾਨ ਗਵਰਨਰ ਨੂੰ ਹਰਾਉਣ ਤੋਂ ਬਾਅਦ ਕਸ਼ਮੀਰ ਸਿੱਖ ਸਾਮਰਾਜ ਦਾ ਹਿੱਸਾ ਬਣਿਆ। ਸੱਤ ਪੇਸ਼ਾਵਰ ਦੀ ਜੰਗ ਅਠਾਰਾਂ ਸੌ ਤੇਈ। ਯਾਰ ਮੁਹੰਮਦ ਖਾਨ ਨੂੰ ਹਰਾਉਣ ਲਈ ਇਹ ਯੁੱਧ ਲੜਿਆ ਗਿਆ, ਜਿਸ ਨਾਲ ਪੇਸ਼ਾਵਰ ਸਿੱਖ ਸਾਮਰਾਜ ਦੇ ਅਧੀਨ ਆਇਆ। ਅੱਠ ਨਾਲਾ ਗਰੀ ਦੀ ਜੰਗ ਅਠਾਰਾਂ ਸੌ ਤੇਈ। ਅਫਗਾਨ ਹਮਲਾਵਰਾਂ ਨੂੰ ਰੋਕਣ ਲਈ ਇਹ ਯੁੱਧ ਲੜਿਆ ਗਿਆ, ਜਿਸ ਵਿੱਚ ਸਿੱਖ ਫੌਜ ਨੇ ਮਹੱਤਵਪੂਰਨ ਜਿੱਤ ਹਾਸਲ ਕੀਤੀ। ਨੌ ਜਮਰੂਦ ਦੀ ਜੰਗ ਅਠਾਰਾਂ ਸੌ ਸੈਂਤੀ। ਅਫਗਾਨ ਹਮਲਾਵਰਾਂ ਦੇ ਖਿਲਾਫ ਇਹ ਯੁੱਧ ਲੜਿਆ ਗਿਆ, ਜਿਸ ਵਿੱਚ ਸਿੱਖ ਫੌਜ ਦੇ ਜਰਨੈਲ ਹਰੀ ਸਿੰਘ ਨਲੂਆ ਸ਼ਹੀਦ ਹੋਏ। ਦਸ ਡੇਰਾ ਸਿੰਘ ਵਾਲਾ ਦੀ ਜੰਗ ਅਠਾਰਾਂ ਸੌ ਸੱਤ। ਇਹ ਯੁੱਧ ਭੰਗੀ ਮਿਸਲ ਦੇ ਖਿਲਾਫ ਲੜਿਆ ਗਿਆ, ਜਿਸ ਨਾਲ ਸਿੱਖ ਸਾਮਰਾਜ ਦੀ ਸਥਿਤੀ ਹੋਰ ਮਜ਼ਬੂਤ ਹੋਈ। ਇਹ ਯੁੱਧ ਮਹਾਰਾਜਾ ਰਣਜੀਤ ਸਿੰਘ ਦੀ ਸੈਨਿਕ ਮਹਾਰਤ ਅਤੇ ਰਣਨੀਤਿਕ ਕਾਬਲੀਅਤ ਨੂੰ ਦਰਸਾਉਂਦੇ ਹਨ, ਜਿਨ੍ਹਾਂ ਨੇ ਸਿੱਖ ਸਾਮਰਾਜ ਦੀ ਸਥਾਪਨਾ ਅਤੇ ਵਿਸਤਾਰ ਵਿੱਚ ਮੁੱਖ ਭੂਮਿਕਾ ਨਿਭਾਈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਤੁਸੀਂ ਮਹਾਰਾਜਾ ਰਣਜੀਤ ਸਿੰਘ ਬਾਰੇ ਹੋਰ ਕੀ ਜਾਣਨਾ ਚਾਹੁੰਦੇ ਹੋ? ਕਮੈਂਟ ਵਿੱਚ ਦੱਸੋ। ਗੁਰੂ ਮਰਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਇਤਿਹਾਸਕ ਵੀਡੀਓਜ਼ ਲਿਆ ਸਕੀਏ। ਧੰਨਵਾਦ। ਜੈ ਸ਼ੇਰੇ ਪੰਜਾਬ।